ਆਹ ਥੱਲੇ ਸੌਫਟ ਜਿਹੀ ਜਿਵੇਂ ਪਾ ਕੇ, ਕਿਉਂਕਿ ਕੱਲਾ ਨਹੀਂ ਪੈਂਦਾ ਇਹ ਬੱਚੇ ਦੇ ਛਾਤੀ ਨਾਲ। ਥੱਲੋਂ ਦੀ ਪਲੇਨ ਸ਼ਰਟ ਪਾ ਕੇ ਨਾ ਉੱਪਰ ਵਧੀਆ ਪੈ ਜਾਂਦਾ।
ਕਲਰ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਦੇ ਨਵੇਂ ਵਲੋਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੋਗ ਲੈ ਕੇ। ਸੋ ਅੱਜ ਦਾ ਵਲੋਗ ਥੋੜਾ ਸਪੈਸ਼ਲ ਆ, ਕਿਉਂਕਿ ਅੱਜ ਅਸੀਂ ਸਪੈਸ਼ਲ ਬੰਦੇ ਲਈ ਕੱਪੜੇ ਲੈਣ ਜਾਣਾ ਵਾ। ਅਸੀਂ ਚੱਲ ਜਾਵਾਂਗੇ ਫਸਟ ਕਰਾਈ ਵਾਲਿਆਂ ਦੇ ਗੰਗਾਨਗਰ, ਤੇ ਟਾਈਮ ਥੋੜਾ ਹੀ ਰਹਿ ਗਿਆ, ਤਾਂ ਕਰਕੇ ਮੈਂ ਕਿਹਾ ਵੀ ਹੁਣ ਲੈ ਆਈਏ, ਕਿਉਂਕਿ ਬਾਅਦ ਚੋਂ ਇਦਾਂ ਵਾ ਕਿ ਭੂਆ ਹੁਣਾਂ ਦੇ ਵਿਆਹ ਵੀ ਆ ਉੱਥੇ, ਤੇ ਫਿਰ ਉੱਥੇ ਵੀ ਅਸੀਂ ਕੱਪੜੇ ਬਣਾਉਣੇ ਆ। ਉੱਥੇ ਪਤਾ ਨਹੀਂ ਵਿਆਹ ਤੇ ਜਾ ਹੁੰਦਾ ਕਿ ਨਹੀਂ ਜਾ ਹੁੰਦਾ, ਪਰ ਕੱਪੜੇ ਤਾਂ ਬਣਾਉਣੇ ਪੈਣਗੇ ਸਾਨੂੰ। ਤੇ ਤਾਂ ਕਰਕੇ ਮੈਂ ਕਿਹਾ ਵੀ ਪਹਿਲਾਂ ਕੰਮ ਨਿਬੜਿਆ ਚੰਗਾ ਹੁੰਦਾ। ਤੇ ਕੱਪੜੇ ਅਸੀਂ ਲੈ ਕੇ ਆਵਾਂਗੇ। ਹੁਣ ਜਾਵਾਂਗੇ ਅਸੀਂ ਫਸਟ ਕਰਾਈ ਵਾਲਿਆਂ ਦੇ ਗੰਗਾਨਗਰ, ਤੇ ਅਸੀਂ ਤਿਆਰੀ ਕਰਨੀ ਕਰਨੀ ਆ। ਬਸ ਰੋਟੀ ਪੱਕੀ ਜਾਂਦੀ ਇੱਧਰ, ਮੰਮੀ ਫਲੀਆਂ ਕੱਢੀ ਜਾਂਦੀ ਸ਼ਾਮ ਦੀ ਸਬਜ਼ੀ, ਤੇ ਉਧਰ ਸਰਵ ਅੰਦਰ ਰੋਟੀਆਂ ਪਕਾਈ ਜਾਂਦੀ।
ਗ੍ਰਾਈਂਡ ਕਰ ਲਾਂਗੇ ਤੜਕਾ ਤੇ ਚੱਲ ਜੀ।
ਹੋਰ ਤੇ ਚਟਨੀ ਕੁੱਟੀ ਸੀ ਅਸੀਂ, ਚਟਨੀ ਕਿੱਥੇ ਆ? ਅੱਛਾ, ਚਟਨੀ ਅਸੀਂ ਉਹੀ ਕੁੱਟੀ ਜਿਹੜੀ ਅਸੀਂ ਖਾਂਦੇ ਹੁੰਦੇ ਆ, ਜਿਹੜੀ ਸਾਡੀ ਫੇਵਰੇਟ ਚਟਨੀ।
ਲੈ ਕਰੇਲੇ ਵੀ ਸੀ, ਮੈਂ ਕਿਹਾ ਹੁਣ ਨਹੀਂ ਬਣਨੇ ਏਡੀ ਛੇਤੀ, ਮੈਂ ਚਟਨੀ ਕੁੱਟਦੀ ਆ।
ਠੀਕ ਆ, ਠੀਕ ਠੀਕ। ਤੇ ਟਾਈਮ ਹੋ ਗਿਆ ਵਾ 10 ਵਜੇ ਚੱਲੇ ਆ, 10 ਕੁ ਮਿੰਟ ਰਹਿ ਗਏ ਤੇ ਬਸ ਅਸੀਂ 11 ਕੁ ਵਜੇ ਨਿਕਲ ਚੱਲਾਂਗੇ ਘਰੋਂ। ਹਾਂਜੀ ਮਿੱਤਰੋ, ਮੈਂ ਤਾਂ ਹੋ ਗਿਆ ਰੈਡੀ। ਆ ਦੇਖੋ, ਲੁੱਕ ਦੇਖੋ ਕਿੰਨਾ ਲੱਗਦੀ। ਕੱਲ ਨਵੇਂ ਲੈ ਕੇ ਆਇਆ ਸੀ ਮੈਂ ਲੋਅਰ ਟੀ-ਸ਼ਰਟ, ਇਦਾਂ ਲੱਗਦੀ ਹੈ ਲੁੱਕ। ਤੇ ਮੰਮੀ ਹੁਣੀ ਹੋਈ ਜਾਂਦੇ ਆ ਤਿਆਰ, ਤੇ ਬਸ ਨਿਕਲਦੇ ਆ ਛੇਤੀ, ਲੇਟ ਹੋ ਗਏ ਥੋੜਾ ਜਿਹਾ। ਬਸ 11 ਕੁ ਵਜੇ ਨਿਕਲ ਜਾਂਗੇ ਸਮਥਿੰਗ, ਤੇ ਘੰਟੇ ਚ ਪਹੁੰਚ ਜਾਂਗੇ, 12 ਵਜੇ ਪਹੁੰਚ ਜਾਵਾਂਗੇ। ਦੀਦੀ ਨੂੰ ਵੀ ਚੱਕਣਾ ਉੱਥੋਂ ਘਰੋਂ, ਦੀਦੀ ਨੂੰ ਘਰੋਂ ਚੱਕਣਾ ਵਾ, ਤੇ ਸਰਵ ਦੀ ਭੈਣ ਵੀ ਆ ਰਹੀ ਆ, ਉਹਨਾਂ ਵੀ ਜਾਣਾ ਨਾਲ। ਤੇ ਚੱਲਦੇ ਆ ਬਸ ਜਲਦੀ ਹੁਣ ਤਿਆਰ ਹੋ ਕੇ। ਬੋਲ।
ਬੋਲਦੀ ਨਹੀਂ ਜਿੱਥੇ ਵੀ।
ਮੇਰੇ ਕੀ ਦੇਖਦੀ ਹੈ?
ਘਰੋਂ ਚੱਲ ਪਏ ਸੀਗੇ ਅਸੀਂ।
ਨਹੀਂ ਨਹੀਂ, ਆਵਾਜ਼ ਤਾਂ ਤੇਰੀ ਵਿੱਚ ਆਉਣੀ ਨਹੀਂ।
ਉੱਚੀ ਬੋਲ।
1 ਵੱਜ ਜਾਣਾ ਆਪਾਂ ਨੂੰ ਜਾਂਦੇ ਹਨਾ।
ਵਜੇ ਵਜੇ 1 ਵਜੇ।
ਸਰ ਜਦੋਂ ਕਹਿੰਦੇ ਨਾ ਉੱਚੀ ਬੋਲ, ਕਹਿੰਦਾ ਉੱਚੀ।
ਦੀਦੀ ਹੋਣੀ ਉੱਥੇ ਆ ਜਾਣੀ ਹੈ ਨਾ, ਗੰਗਾ ਨਗਰ ਹੀ ਆ ਜਾਣਗੇ।
ਤਾਂ ਲੈਣ ਜਾਣਾ ਪੈਣਾ ਸੀ।
ਉਹ ਵੀ ਲੈਣ ਜਾਣਾ ਪੈਣਾ ਤੇ ਦੂਜਾ ਹੈਗਾ ਤੇ ਆਈ ਨਹੀਂ ਅਜੇ ਤੱਕ।
ਲੈਣ ਜਾਂਦੇ ਫਿਰ ਵਾਹਵਾ ਹੀ ਟਾਈਮ ਲੱਗ ਜਾਣਾ।
ਹਾਂ, ਅੱਗੇ ਕਹਿੰਦੇ ਤੈਨੂੰ ਵਾਹਵਾ ਟਾਈਮ ਲੱਗ ਜਾਣਾ, ਹੁਣ ਚੱਲ।
ਅੱਧਾ ਪੌਣਾ ਘੰਟਾ।
ਹੋਰ ਹੋਰ।
ਜਾਂਦੇ ਚਾਹ ਪੀਂਦੇ, ਉਹਨਾਂ ਨੇ ਚਾਹ ਪੀ ਕੇ ਫੇਰ ਜਾਇਓ।
ਇੰਨੀਆਂ ਗਈਆਂ।
ਪੱਲੇ ਵਿਚਾਰੀਆਂ ਦੇ ਕੁਛ ਵੀ ਨਹੀਂ, ਕਿੱਦਾਂ ਹੱਥ ਘਰੇ।
ਹਾਂ, ਇਹ ਐਂ ਇਦਾਂ ਦੀਆਂ ਹੀ ਹੁੰਦੀਆਂ, ਇਹ ਇਦਾਂ ਦੀਆਂ ਹੁੰਦੀਆਂ।
ਹੁਣੇ ਪਹੁੰਚੇ ਤੁਸੀਂ?
ਅਸੀਂ
ਤੇਰੇ ਪਿੱਛੇ ਸੀਗੇ ਮੋਤੀ ਪੈਲਸ ਕੋਲੇ।
ਮੋਤੀ ਪੈਲਸ ਕੋਲ ਮੈਂ ਪਰਾਂ ਨੂੰ ਤਾਂ ਮੁੜਿਆ, ਉਹ ਜਿਹੜਾ ਟ੍ਰੈਫਿਕ ਪੁਲਿਸ ਵਾਲਾ ਖੜਾ ਦੇਖੀ ਜਾਂਦਾ ਸੀ ਐਂ।
ਇਹ ਕਹਿੰਦਾ ਉਹ ਵੀ ਅੱਗੇ ਅੱਗੇ ਜਾਈਏ ਨੇ, ਆਪਾਂ ਨੇ ਤਾਂ ਪਿੱਛੇ
ਇੱਥੇ ਖੜੇ ਸੀ ਨਾ ਸਾਹਮਣੇ, ਉਹ ਮੇਰੇ ਵੱਲ ਦੇਖੀ ਜਾਂਦਾ, ਮੈਂ ਸਿੱਧੀ ਕਰਤੀ ਫਿਰ ਮੈਂ ਕਿਹਾ ਜਾਲੀਆਂ ਚਾਰੇ ਲੱਗੀਆਂ ਹੋਈਆਂ, ਛੱਡ ਪਰੇ।
ਚੇਤਾ ਹੀ ਭੁੱਲ ਗਿਆ। ਪਹੁੰਚ ਗਏ ਆਪਾਂ ਗੰਗਾ ਨਗਰ ਫਸਟ ਕਰਾਈ। ਲੱਗ ਜਾਏਗੀ ਇੱਥੇ ਗੱਡੀ?
ਮੋਟਰਸਾਈਕਲ ਤੇ ਲਿਆਉਣਾ ਹੋਣਾ ਜੀ।
ਤਾਂ ਚੱਕ ਲੈਣ ਨੂੰ। ਸਹੀ ਨਹੀਂ ਯਾਰ, ਵੀਡੀਓ ਬੈਕ ਕੈਮਰਾ ਉਧਰ ਰੱਖ ਦੋ। ਮੂੰਹ ਵੇਖਦਾ ਹੀ ਨਹੀਂ।
ਆ ਗਿਆ।
ਉਹ ਤਾਂ ਹਨੇਰਾ ਸੀ, ਪਿੱਛੇ ਹਨੇਰਾ ਸੀ।
ਜੀ ਅਸੀਂ ਪਹੁੰਚ ਗਏ ਫਸਟ ਕਰਾਈ ਤੇ ਗੰਗਾਨਗਰ ਸ਼ੋਰ।
ਕਾਟਨ ਹੈ, ਉਸ ਤੋਂ ਬਾਅਦ ਸੌਫਟ ਹੋਊਗਾ।
ਇਸ ਤੋਂ ਵਧੀਆ ਸਟੱਫ ਹੋਊਗਾ।
ਸੌਫਟ ਜਿਹਾ ਕੱਪੜਾ ਲਿਓ, ਸੌਫਟ ਜਿਹਾ ਹੋਵੇ ਬਸ।
ਪਾਇਆ ਹੋਇਆ ਵੀ ਵਧੀਆ ਲੱਗੇ।
ਹਾਂ ਹਾਂ, ਨਹੀਂ ਆ ਵੱਡੇ ਆ ਮਮਾ, ਆ ਸੋਹਣੇ ਬਟ ਵੱਡੇ ਆ।
ਕੁੜੀਆਂ ਵਾਲੇ।
ਮੁੰਡਿਆਂ ਵਾਲੇ ਲੈ ਲਓ ਸਾਰਿਆਂ ਦੇ।
ਦੇਖਿਓ।
ਸਭ ਤੋਂ ਪ੍ਰੀਮੀਅਮ।
ਹਾਂ, ਆ ਸੋਹਣਾ।
ਸੋਹਣਾ ਲੱਗੂਗਾ।
ਹਾਂ, ਇਦਾਂ ਦਾ ਸਹੀ ਲੱਗੂ।
ਬੋਡੀ ਸੂਟ, ਟੀ-ਸ਼ਰਟ,
ਹਾਂਜੀ, ਹਾਂ, ਪੂਰਾ ਸੈੱਟ ਹੋਊਗਾ ਨਾ।
ਸਾਰੇ ਆ ਜਾਣਗੇ।
ਕਲਰ ਵੀ ਸੋਹਣਾ, ਲਾਈਟ ਸ਼ੇਡ ਨਾ ਸੋਹਣਾ।
ਦੂਸਰਾ ਵੀ ਦੇਖੋ ਉਹਨੂੰ ਵੀ ਦੇਖੋ।
ਐਪਰਨ।
ਨਹੀਂ, ਆ ਸੋਹਣਾ ਐਸ ਕਲਰ ਵੀ ਸੋਹਣਾ ਵੈਸੇ ਤਾਂ ਯਾਰ।
ਕਲਰ ਵੀ ਲਾਈਟ ਸੋਹਣਾ।
ਹਾਂ।
ਕਲਰ ਆਪਸ਼ਨ ਹੋਰ ਵੀ ਮਿਲ ਜਾਣਗੇ ਇਹਦੇ 'ਚ।
ਨਾਲ ਆ ਗਈ ਦੋ।
ਬੋਡੀ ਸੂਟ ਆਊਗਾ।
ਉਹ ਮਤਲਬ ਪੂਰਾ।
ਅੱਛਾ ਅੱਛਾ ਅੱਛਾ।
ਕਲਰ ਵੀ ਹੈ ਇਹਦੇ 'ਚ?
ਹਾਂਜੀ, ਕਲਰ ਆਪਸ਼ਨ ਹੋਰ ਮਿਲ ਜਾਣਾ
ਪਿੰਕ। ਹੋਰ ਡਿਜ਼ਾਈਨ 'ਚ ਹੋਰ ਦੇਖ ਲਓ ਨਾ ਉਸ। ਉਹ ਤਾਂ ਚਲ ਸੇਮ ਹੋ ਗਿਆ ਉਹਦੇ ਨਾਲ ਦਾ ਮਤਲਬ।
ਨਹੀਂ, ਦੋ ਲੈ।
ਇੱਕ ਹੀ ਲਿੱਤਾ, ਦੋ ਹੋਰ ਡਿਜ਼ਾਈਨ ਚ ਹੋਰ।
ਹੋਰ ਦਿਖਾ ਦਿਓ, ਕੋਈ ਸੈੱਟ 'ਚ ਹੋਰ ਹੈ?
ਸੈਟ 'ਚ ਕਲਰ ਆਪਸ਼ਨ ਮਿਲ ਜਾਣੇ ਆ।
ਆਹ ਤਾਂ ਹੋ ਗਿਆ ਨਾ ਇੱਕ।
ਹਾਂ, ਮਤਲਬ ਪਲੇਨ ਆ ਹਨਾ? ਹੁਣ ਇਹ ਖੋਲ ਸਕਦੇ ਕਿ ਨਹੀਂ ਪੈਕਿੰਗ?
ਓਪਨ ਨਹੀਂ ਕਰਦੇ।
ਓਪਨ।
ਠੀਕ ਆ। ਪੀਲਾ ਨਹੀਂ ਲੈਣਾ ਬਾਬੂ, ਉਹਦੇ ਚ ਯੈਲੋ ਆ। ਮਮਾ, ਪੀਲਾ ਲਈ ਨਾ ਮਨਾ ਕਰਦੇ, ਡਾਕਟਰ ਵੀ ਮਨਾ ਕਰਦੇ।
ਉਹ ਨਹੀਂ।
ਇਹ ਥੱਲੇ ਸੌਫਟ ਜੀ ਜਿਵੇਂ ਪਾ ਕੇ ਕਿਤੇ ਕੱਲਾ ਨਹੀਂ ਪੈਂਦਾ ਇਹ, ਬੱਚੇ ਦੇ ਛਾਤੀ ਨਾਲ ਪੈਂਦਾ। ਥੱਲੋਂ ਦੀ ਪਲੇਨ ਸ਼ਰਟ ਪਾ ਕੇ ਨਾ ਆਪਣੇ ਵਧੀਆ ਪੈ ਜਾਂਦਾ।
ਰਾਜਕੁਮਾਰ, ਉਹ ਸਾਈਡ ਹੀ ਲੈਣਾ।
ਕਲਰ ਪਰਲੇ ਵਾਲਾ ਵੀ ਸੋਹਣਾ। ਉਹ ਸੋਹਣਾ। ਉਸ ਕਲਰ ਵੀ ਹੈਗੇ ਆ।
ਹਲੋ, ਮੈਂ ਇੱਥੇ ਰੱਖ ਲਵਾਂ, ਸਾਰੇ ਵਿਖਾ ਦਿੰਦਾ।
ਇੱਥੇ ਰੱਖ ਲਓ। ਆਹ ਸੋਹਣਾ ਵਾ, ਕਲਰ ਵੀ ਸੋਹਣਾ ਉਹਦਾ। ਕਲਰ ਆ ਜ਼ਿਆਦਾ ਪਿਆਰਾ। ਹਾਂ, ਉਹ ਵੀ ਪਿਆਰਾ, ਪਰ ਉਹ ਜ਼ਿਆਦਾ।
ਆਹ ਪ੍ਰਿੰਟ 'ਚ ਆ ਜਾਊਗਾ ਜੀ।
ਉਸ ਤੋਂ ਤਾਂ ਜਿਵੇਂ ਇੱਕ ਟਾਵਲ ਚ ਨਹੀਂ ਹੁੰਦਾ?
ਹਾਂਜੀ, ਟਾਵਲ 'ਚ ਮਿਲ ਜਾਣਾ।
ਹਾਂ, ਜਿਵੇਂ ਆਹ ਇਹ ਸਹੀ ਲੱਗੂਗਾ ਨਾ।
ਆਹ ਰੈਪਰ ਆ ਜਾਣਾ।
ਹਾਂਜੀ।
ਆਹ ਰੈਪਰ ਆ ਜਾਣਾ।
ਹਾਂ, ਉਹ ਵੀ ਦੇ ਦਿਓ।
ਹਾਂਜੀ।
ਇਹ ਤਾਂ ਬਾਹਲੇ ਠੀਕ ਆ। ਹੁਣ ਮਾਹੀ ਦੇ ਕਿੰਨੇ ਹੀ ਆ, ਪਾਪਾ ਕਹਿੰਦਾ ਮੈਂ ਕਟਿੰਗ ਕਰਕੇ ਨਾ ਕੋਟ ਬਣਾ
ਆਹ ਸੋਹਣਾ।
ਵਧੀਆ ਵੀ ਬਹੁਤ ਲਾਏ ਹੋਏ ਆ।
ਤਿਲਕਣ ਵਾਲਾ ਤਾਂ ਨਹੀਂ?
ਵੱਡੀਆਂ
ਇੱਕ ਲੈ ਲਈ, ਇੱਕ ਉਹ ਰੈਪ।
ਹਾਂ, ਚੱਲ ਇੱਕ ਆਹ ਦੇਖ, ਕਲਰ ਦੇਖ ਲਾ, ਸਹੀ ਹੈ। ਬਸ ਠੀਕ ਹੈ।
ਤੇ ਪਹਿਲਾਂ ਸਾਈਜ਼ ਉਹ ਛੋਟਾ।
ਸਾਈਜ਼ ਉਹ ਵੱਡਾ, ਛੋਟਾ?
ਹਾਂ, ਆਹ ਵੱਡਾ ਸਾਈਜ਼ ਆ ਬਾਬਾ।
ਦੇਖੋ। ਕਿਹੜਾ?
ਹਾਂ, ਹਨਾ, ਇਹ ਹੱਥ ਫੜ ਲਓ।
ਭੱਜੋ ਭੱਜੋ। ਉਹ ਗੱਡੀਆਂ ਵੀ ਹੈਗੀਆਂ ਉਰੀ ਉੱਧਰ।
ਗੱਡੀਆਂ ਤੇ ਗੱਡੀਆਂ।
ਹੈਂ?
ਗੱਡੀਆਂ 'ਚ ਤਾਂ ਫੇਰ ਹੀ ਲੈ ਉਹ ਵਾਲੀ, ਉਹ ਵਾਲੀ, ਉਹ ਵਾਲੀ।
ਅੱਛਾ ਅੱਛਾ, ਠੀਕ ਆ।
ਉਹ ਵਧੀਆ, ਹੱਥ 'ਚ ਕੈਰੀ ਕਰਨਾ ਸੌਖਾ ਰਹਿੰਦਾ ਬੱਚਾ।
ਉਹ ਹੀ ਲੈ ਕੇ ਜਾਵਾਂਗੇ ਆਪਾਂ।
ਆਹ ਵਾਲਾ ਮੀਡੀਅਮ ਸਾਈਜ਼ ਆਊਗਾ।
ਇਹ ਤੁਸੀਂ ਵੀ ਏਦਾਂ ਸੀ ਵਧੀਆ ਬੰਦਾ।
ਆ ਮੀਡੀਅਮ ਸਾਈਜ਼।
ਲੈ ਆਪਾਂ ਇਹ ਦੇਖਦੇ ਹਾਂ ਸਿਰ, ਆਪਾਂ ਇੱਧਰ ਦੇਖ। ਆ ਜਿਹੜਾ ਆ ਕਹਿੰਦਾ ਸੀ, ਆ ਜਿਹੜਾ ਆਹਾ।
ਹਾਂ ਹਾਂ।
ਆ ਲੈ ਕੇ ਜਾਣਾ ਵਾ। ਹਾਂ।
ਸੋਹਣਾ ਹਨਾ?
ਹਨਾ, ਕਿੱਡਾ ਸੋਹਣਾ ਯਾਰ, ਨਿੱਕਾ ਜਿਹਾ ਪੈ ਕੇ ਇੱਥੋਂ ਐ ਚੱਕਿਆ ਜਾਇਆ ਕਰੂਗਾ।
ਫੜ ਕੇ ਲਿਜਾਂਦੇ ਆ, ਇੱਥੇ ਗੁਬਾਰੇ ਵੀ ਲਾ ਦਿੰਦੇ ਆ, ਜਦੋਂ ਫੜ ਕੇ ਵੇਖੀ।
ਯਾਰ ਆ ਬਹੁਤ ਸੋਹਣਾ ਲੱਗਿਆ ਮੈਨੂੰ ਯਾਰ, ਆ ਬਹੁਤ ਸੋਹਣਾ ਲੱਗਾ, ਆਹ ਲੈ ਕੇ ਜਾਵਾਂਗੇ ਆਪਾਂ।
ਏਦਾਂ ਕਰਕੇ।
ਥੱਲੇ ਵਾਲੇ ਵੀ ਸੋਹਣਾ ਜਿਹੜਾ ਆ ਵੀ ਸੋਹਣਾ, ਬਟ ਉਹ ਜ਼ਿਆਦਾ ਸੋਹਣਾ ਵਾ। ਪੁੱਠਾ ਪੁੱਠਾ ਰੱਖਤਾ।
ਇਹਦਾ।
ਹਾਂ।
ਰੱਖੋ ਰੱਖੋ ਸਮਾਨ ਰੱਖੋ।
ਜਵਾਕ ਨੇ ਹੁਣ ਤੋਂ ਪਹਿਲੇ ਪੈਸੇ ਲਵਾਤੇ।
ਨਹੀਂ, ਤੂੰ ਬਿੱਲ ਬਣਾਈ ਜਾ ਨਾ, ਆਉਂਦੇ ਨੂੰ ਉਹਨੂੰ ਬਿੱਲ ਹੀ ਦਿਖਾਉਣੇ ਤੂੰ ਤੇ ਲੈ ਬਈ ਇੰਨੇ ਇਕੱਠੇ ਕਰਕੇ ਨਾ ਉਹਨੂੰ ਬਿੱਲ ਹੀ ਦਿਖਾਈ ਪਹਿਲਾਂ, ਚੰਗਾ?
ਸਾਰੇ ਇਕੱਠੇ ਕਰ ਲੈਣੇ। ਦਿਖਾਉਣੇ ਪਹਿਲਾਂ, ਆਹ ਇੰਨੇ ਪੈਸੇ ਲੱਗੇ ਤੇਰੇ।
ਸਹੀ ਗੱਲ ਹੈ ਕਿ ਤੇਰੇ ਤੇ ਇੰਨੇ ਪੈਸੇ ਲੱਗੇ।
ਹਜੇ ਤਾਂ ਉਹਦੇ ਆਉਣ ਤੇ ਲੱਗਣੇ ਆ, ਉਹ ਵੱਡਾ ਬਿੱਲ ਉਹ ਆਉਣਾ।
ਤਾਂ ਹੀ ਤੇ ਆਹੋ।
ਵੱਡਾ ਬਿੱਲ ਤੋਂ ਹੀ ਹੋਣਾ।
ਆਹੋ, ਚਲੋ ਜੀ ਬੈਠੋ।
ਨਹੀਂ ਖਾਣਾ।
Diet diet.
ਕਿਹੜੀ ਡਾਈਟ? ਕਿਹਨੇ ਕਿਹਾ ਡਾਈਟ? ਭੁੱਖ ਲੱਗੀ, ਮਰਨ ਲੱਗੇ ਭੁੱਖ ਨਾਲ। ਆਹ ਪੀਜ਼ਾ ਖਾਣਾ ਮਗਰ ਮਗਰ ਮਨ ਕੇ ਤੱਕ ਆਹ ਪੀਜ਼ਾ ਖਾਣਾ। ਇਹਦਾ ਚਾਰ ਹੀ ਪੀਜ਼ੇ ਇਹਨਾਂ ਦੇ, ਚਾਰ ਹੀ ਆ। ਹਾਂ। ਮੈਂ ਮੋਮੋਸ, ਬਰਗਰ, ਗਾਰਲਿਕ ਬ੍ਰੈਡ
ਵਗੈਰਾ ਜ਼ਿਆਦਾ ਕਰ।
ਤੇ ਮੈਂ ਕੀ ਕਹਿੰਦਾ, ਰੋਟੀਆਂ ਖਾ ਲਈਏ, ਟਾਈਮ ਤਾਂ ਹੋਇਆ ਹੋ ਗਿਆ। ਘਰੇ ਪਕਾਉਣੀਆਂ ਪੈਣੀਆਂ, ਥੋੜਾ ਪੈਕ ਕਰਾ ਕੇ ਲੈ ਚੱਲਾਂਗੇ ਘਰੋਂ।
ਮੂਲੀ ਵਾਲੇ ਪਰੌਂਠੇ ਦੇਈ ਨਾ।
ਮੈਂ ਰਾਤ ਨੂੰ ਨਾਲ ਹੀ ਸੋਣਾ, ਪਹਿਲਾਂ ਦੱਸੀ ਨਾ। ਮੂਲੀ ਪਰੌਂਠਾ, ਮੂਲੀ ਪਰੌਂਠਾ ਦੋ। ਹਾਂ, ਉਹ ਵੀ ਆ। ਦੋਵਾਂ ਤਿੰਨਾਂ ਜਿੰਨਾ ਇਕੱਲਾ ਹੀ ਹੁੰਦਾ ਉਹ।
ਇਹ ਕਹਿੰਦੇ ਇਹ ਗਏ ਸੀ ਪੰਜਾਬ ਵਾਲੀ ਸਾਈਡ ਦੇ ਵਿੱਚ ਗੁਰਦੁਆਰਾ ਸਾਹਿਬ, ਕਹਿੰਦੇ ਸਾਨੂੰ ਤਾਂ ਤੁਹਾਡੇ ਦੋ ਦੋ ਦਿਨ ਖਾਧੇ ਜਾਣਗੇ।
ਮੈਂ ਗੱਡੀ ਨੂੰ ਚੱਕ ਕੇ ਲੈ ਜਾ ਤੂੰ।
ਕਹਿੰਦੇ ਨਹੀਂ ਸਿਖਾਉਣਾ, ਅੱਗੇ ਅੱਗੇ ਪਰੌਂਠੇ ਕਹਿੰਦੇ
ਏਡੇ ਨਹੀਂ ਬਾਲੇ।
ਨਹੀਂ ਦਿੰਦੇ ਆ। ਬਠਿੰਡੇ ਇੰਨਾ ਪਰੌਂਠਾ ਹੈ ਨਾ, ਤੁਸੀਂ ਇੱਕ ਵੀ ਪੂਰਾ ਨਹੀਂ ਖਾ ਸਕਦੇ। ਤੁਸੀਂ ਤਾਂ ਖਾ ਸਕਦੇ।
ਹਾਂ, ਭੁੱਖ ਲੱਗੀ ਆ, ਮੈਂ ਤਾਂ ਖਾ ਲੂੰ। ਪਾਣੀ ਤਾਂ ਗਰਮ ਦਿੱਤਾ ਜਾਣੀ ਹੈ, ਉਹ ਗਰਮ ਆ ਜਾਣਾ।
ਕਿਸੇ ਨੇ ਨਾਲ ਹੋਈ ਸੀਗੀ, ਉਹਨੇ ਦੂਜਾ ਮੰਗਾ ਤਾਂ ਲਿਆ, ਫਿਰ ਖਾ ਨਹੀਂ ਹੋਵੇ। ਬੁਰਕੀ ਤੋੜ ਲਿਆ ਕਰੇ ਤੇ ਰੱਖ ਲਿਆ ਕਰੇ, ਤੋੜ ਲਿਆ ਕਰੇ, ਰੱਖ ਲਿਆ ਕਰੇ।
ਕੱਲਾ ਪਾਣੀ ਪੀ ਢਿੱਡ।
ਆ ਮੈਨੂੰ ਤਾਂ ਦੇਖਿਆ ਹੀ ਨਹੀਂ।
ਇਹ ਆ ਚਾਟ ਚਟੋਰੀ, ਚਾਟ ਚਟੋਰੀ, ਪਪੜੀ ਚਾਟ, ਰਗੜਾ ਚਾਟ, ਗੋਲ ਗੱਪੇ, ਸਰਬ with chilli, guava, jaljeera water, mini lemon.
Surf ਨਹੀਂ ਤੇ ਚੱਲੀ ਇਹ ਕੀ?
Sizzling brownie with ice cream, kesar pista kulfi, lotus Biscoff ice cream, chaat store ਬਸ ਮੈਂ ਇਹਨਾਂ ਉਹਨਾਂ ਡਿਜ਼ਾਈਨ ਨਹੀਂ ਸੋਹਣਾ ਜਿੰਨਾ ਇਹਨਾਂ ਦਾ ਸੋਹਣਾ।
ਹੂੰ ਹੂੰ ਇਹਨਾਂ ਦਾ ਡਿਜ਼ਾਈਨ ਸੋਹਣਾ।
ਆਹ ਗਮਲੇ ਕਿੰਨੇ ਦੇ ਆਏ? ਠੀਕ ਹੈ, ਅੱਛਾ।
ਆਹ ਵਾਲੇ ਸੋਹਣੇ ਆ।
ਦੱਸੋ ਚਾਰਾਂ ਦਾ ਨਹੀਂ ਆ, ਰਹਿਣ ਦੋ। ਉਹ ਛੋਟਾ ਲੈਣਾ, ਉਹ ਬਸ ਆਹੀ ਆ।
ਹੂੰ ਹੂੰ ਕਰਵਾ ਕਰਵਾਈ ਵਾਲੀ ਨਹੀਂ ਹੁੰਦੀ ਉਹ ਵਾਲੀ। ਹਾਂਜੀ।
ਹਾਂਜੀ, ਬਦਾਮ ਭੇਜ ਦੇ ਆ।
ਸਾਡੇ ਅੱਗੇ ਕਿੰਨੀ ਗਈ ਸੀ? ਅੱਗੇ ਬਸ ਸਾਡੇ ਸੀਗੀ ਆ ਕਾਫੀ।
ਅਸੀਂ ਲੈ ਲਏ ਜੀ, ਆ ਦੇਖੋ, ਦੋ ਦੋ ਆ ਲੈ ਲਏ, ਦੋ ਲੈ ਲਏ ਛੱਡਣਾ ਟੰਗਣ ਵਾਸਤੇ।
ਮਸਾਲੇ ਆ ਮਸਾਂ।
ਮਸਾ, ਸਹੀ ਗੱਲ ਆ।
ਇਹ ਚੱਕ ਆਪਣੀ।
ਨਹੀਂ, ਮੈਂ ਤਾਂ ਤੇ ਚੱਲ ਲੰਘਦੇ ਰਹੀਦਾ ਨਾ ਇੱਥੋਂ ਦੀ, ਮੈਂ ਦੇਖੇ ਸੀਗੇ ਕਿ ਸੋਹਣੇ ਲੱਗਦੇ ਆ।
ਕਹਿੰਦੇ ਫੇਰ ਲੈ ਲਾਂਗੇ।
ਆਹੋ।
ਅਸੀਂ ਤਾਂ ਲੈ ਕੇ ਹੀ ਜਾਣੇ।
ਫੇਰ ਬਾਅਦ ਚ ਮੁੱਕਰ ਜਾਂਦੇ ਆ।
ਮੱਗੋ।
ਕਲਰ ਵੇਖੀ, ਸਾਰੇ ਦੇ ਕਲਰ ਦੇਖੀ ਕਿੰਨੇ ਸੋਹਣੇ ਆ ਨਾ। ਹਾਂ।
ਅਸੀਂ ਚੱਲ ਪਏ, ਹਨੇਰਾ ਹੀ ਹੋ ਗਿਆ, ਹੁਣ ਘਰੇ ਚੱਲੇ ਆ। ਦੀਦੀ ਨੂੰ ਛੱਡ ਆਏ ਸੀ।
ਬਸ ਪਹੁੰਚ ਲਓ, ਥੋੜਾ ਟਾਈਮ ਹੋ ਗਿਆ।
ਪਹੁੰਚ ਗਏ ਘਰੇ।
ਸ਼ਾਪਿੰਗ ਕਰਾ।
ਸ਼ਾਪਿੰਗ ਤਕੜੀ ਕੀਤੀ ਹੈ। कैसा लगा?
ਮੰਮੀ ਬਾਹਰ ਹੀ
ਮੰਮੀ ਰੈਸਟ ਕਰਨ ਲੱਗੀ ਹੋਣੀ।
ਮੈਂ
ਪਹੁੰਚ ਗਏ, ਪਹੁੰਚ ਗਏ, ਹੁਣੇ ਪਹੁੰਚੇ ਆ ਬਸ।
ਆ ਦੇਖੋ।
ਹਜੇ ਪਿਆ ਵਾ।
ਹਾਂਜੀ, ਤੇ ਅਸੀਂ ਆ ਤਾਂ ਗਏ ਸੀ ਘਰੇ, ਬਟ ਬਹੁਤ ਹਨੇਰਾ ਹੋ ਗਿਆ ਸੀ। ਫਿਰ ਰੋਟੀ ਸਬਜ਼ੀ ਦਾ ਵੀ ਕਰਨਾ ਸੀ ਤੇ ਗਮਲੇ ਵਗੈਰਾ ਲੈ ਕੇ ਆਂਦੇ ਆ, ਤੋਂ ਕੱਪੜੇ ਲੈ ਕੇ ਆਂਦੇ ਆ ਜਿਹੜੇ ਉਹ ਸੀ। ਫਿਰ ਹਨੇਰਾ ਹੋ ਗਿਆ ਸੀ, ਤਾਂ ਕਰਕੇ ਦਿਖਾਏ ਨਹੀਂ, ਤੇ ਉਹ ਅਸੀਂ ਕੱਲ੍ਹ ਵਾਲੇ ਵਲੋਗ 'ਚ ਦਿਖਾਵਾਂਗੇ। ਤੇ ਅੱਜ ਵਾਲਾ ਵਲੋਗ ਬਸ ਇੰਨਾ ਹੀ। ਤੇ ਕੰਗ੍ਰੈਚੁਲੇਸ਼ਨ ਦੇ ਦਿਓ ਸਾਰੇ ਜਣੇ, ਪਹਿਲੀ ਸ਼ਾਪਿੰਗ ਸੀ ਸਾਡੀ। ਤੇ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।